ਮਨੁੱਖ ਕੋਲ ਬਹੁਤ ਵਧੀਆ ਧਰਤੀ ਹੈ, ਚੰਗੀ ਧਰਤੀ ਹੈ, ਪਰ ਬੀਜ ਨਹੀਂ ਹੈ ਬੋਣ ਲਈ, ਤੋ ਧਰਤੀ ਬੇਮਾਇਨੇ। ਵਧੀਆ ਤੋਂ ਵਧੀਆ ਇਸ ਕੋਲ ਬੀਜ ਹੈ, ਪਰ ਧਰਤੀ ਨਹੀਂ ਹੈ। ਤੋ ਹਥੇਲੀ ਤੇ ਸਰਸੋਂ ਥੋੜੀ ਜੰਮਦੀ ਹੈ, ਸਿਰਫ ਕਹਾਣੀਆਂ ਹੀ ਨੇ ਬਈ ਹਥੇਲੀ ਤੇ ਸਰਸੋਂ ਜਮਾ ਦਿੱਤੀ, ਹਥੇਲੀ ਤੇ ਨਹੀਂ ਜੰਮਦੀ ਹੁੰਦੀ। ਬੀਜ ਨੂੰ ਫਲ ਤੱਕ ਅਪੜਨ ਲਈ ਜ਼ਮੀਨ ਚਾਹੀਦੀ ਹੈ, ਬੀਜ ਨੂੰ ਫਲ ਤੱਕ ਪਹੁੰਚਣ ਲਈ ਜ਼ਮੀਨ ਚਾਹੀਦੀ ਹੈ, ਧਰਤੀ ਚਾਹੀਦੀ ਹੈ। ਜੈਸੇ ਬਿਨ ਹਰ ਹਰ ਜਿਮੀ ਨਹੀਂ ਬੋਈਏ, ਸੂਤ ਬਿਨਾ ਕੈਸੇ ਮਣੀ ਪਰੋਈਏ, ਕੁੰਡੀ ਪਿਨ ਕਿਆ ਗੰਠ ਚੜਾਈਏ, ਸਾਧੂ ਬਿਨ ਤੈਸੇ ਅਵਗਤ ਜਾਈਏ। ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕਪਰੇ ਧੋਈ। ਪਿਤਾ ਤੋਂ ਬਿਨਾ ਕੋਈ ਮਾਂ ਮਾਂ ਨਹੀਂ ਹੋ ਸਕਦੀ, ਔਰ ਮਾਂ ਤੋਂ ਬਿਨਾ ਕੋਈ ਪਿਤਾ ਪਿਤਾ ਨਹੀਂ ਹੋ ਸਕਦਾ ਕਿਸੇ ਬੱਚੇ ਦਾ। ਭਗਤ ਕਬੀਰ, ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ, ਬਿੰਬ ਬਿਨਾ ਕੈਸੇ ਕਪੜੇ ਧੋਈ। ਸਾਬਣ ਹੈ ਔਰ ਅੱਛੇ ਤੋਂ ਅੱਛੇ ਵਾਸ਼ਿੰਗ ਪਾਊਡਰ ਹੋਵਨ, ਪਰ ਪਾਣੀ ਨਹੀਂ ਹੈ। ਬਿੰਬ ਪਾਣੀ। ਤੋ ਭਾਈ ਸਾਹਿਬ ਜੀ ਕਹਿੰਦੇ ਨੇ ਸਾਬਣ ਬੇਮਾਇਨੇ। ਕਬੀਰ, ਕੱਪੜੇ ਦੀ ਮੈਲ ਕਿਸ ਤਰ੍ਹਾਂ ਨਿਕਲੇਗੀ? ਇਹ ਚੰਦ ਮੈਂ ਤੁਹਾਡੇ ਸਾਹਮਣੇ ਉਦਾਹਰਣ ਰੱਖੇ ਨੇ, ਔਰ ਇਹ ਉਦਾਹਰਣ ਨਿਆਏ ਸ਼ਾਸਤਰ ਦੇ ਕਰਤਾ ਗੌਤਮ ਨੇ ਦਿੱਤੇ ਨੇ। ਕਹਿੰਦੇ ਜਿੱਥੇ ਤੱਕ ਮੈਂ ਸੰਸਾਰ ਦੇ ਵਿੱਚ ਦੇਖਦਾ, ਇੱਕ ਵਸਤੂ ਦੂਸਰੇ ਦੇ ਆਸਰੇ ਤੇ ਖੜੀ ਹੈ। ਉਹ ਆਸਰਾ ਉਸ ਕੋਲ ਖੋਹ ਲਈਏ, ਉਹ ਕੰਮ ਕਰਨੋਂ ਰਹਿ ਜਾਂਦੀ ਹੈ, ਨਹੀਂ ਕਰ ਸਕੇਗੀ, ਖੋ ਜਾਏਗੀ, ਮਿਟ ਜਾਏਗੀ। ਚਾਹੇ ਸੂਖਸ਼ਮ ਜਗਤ ਹੈ, ਚਾਹੇ ਅਸਥੂਲ ਜਗਤ ਹੈ, ਇੱਕ ਦੂਜੇ ਦੇ ਆਸਰੇ ਨਾਲ ਚੱਲ ਰਿਹਾ ਹੈ। ਇਸ ਦੀ ਇਹਨਾਂ ਹੀ ਦਲੀਲਾਂ ਨੂੰ ਪਕੜ ਕੇ ਕੁਛ ਇੱਕ ਨੇ ਕਹਿ ਦਿੱਤਾ, ਸ਼ਾਇਦ ਫਿਰ ਪਰਮਾਤਮਾ ਨੂੰ ਵੀ ਆਸਰੇ ਦੀ ਲੋੜ ਹੈ। ਤੋ ਪਤਾ ਉਹਨਾਂ ਨੇ ਕੀ ਆਖਿਆ ਨਾਸਤਿਕ ਲੋਕਾਂ ਨੇ, ਚਲੋ ਪਰਮਾਤਮਾ ਨੂੰ ਕਰਤਾ ਮੰਨ ਲੈਂਦੇ ਹਾਂ, ਕਾਰਨ ਨਹੀਂ ਹੈ, ਉਹ ਕਾਰਨ ਨਹੀਂ ਹੈ। ਔਰ ਦਲੀਲ, ਘੜੇ ਦਾ ਕਰਤਾ ਕੁਮ੍ਹਾਰ ਜ਼ਰੂਰ ਹੈ, ਕਾਰਨ ਨਹੀਂ ਹੈ, ਕਾਰਨ ਤੇ ਮਿੱਟੀ ਹੈ। ਫਿਰ ਨਮਿੱਤੋ ਉਪਾਦਾਨ ਕਾਰਨ, ਚਲੋ ਮਿੱਟੀ ਵੀ ਹੋਵੇ ਤਾਂ ਵੀ ਕੁਮ੍ਹਾਰ ਨਹੀਂ ਬਣਾ ਸਕਦਾ, ਘੁੰਮਦਾ ਹੋਇਆ ਚੱਕ ਚਾਹੀਦਾ ਹੈ, ਸੋਟਾ ਚਾਹੀਦਾ ਜਿਸ ਨਾਲ ਚੱਕ ਘੁੰਮਦਾ ਹੈ ਤੇ ਘੜੇ ਬਣਦੇ ਨੇ।
ਕਰਤਾ ਮੰਨ ਲੈਂਦੇ ਹਾਂ ਗਹਿਣਿਆਂ ਦਾ ਸੁਨਾਰ ਨੂੰ, ਪਰ ਕਾਰਨ ਨਹੀਂ ਹੈ। ਕਾਰਨ ਤੇ ਸੋਨਾ ਹੈ, ਪਰ ਨਾ ਹੋਵੇ ਸੋਨਾ ਤੇ ਕਿਸ ਤਰ੍ਹਾਂ ਬਣਾਏਗਾ? ਤੇ ਚਲੋ ਸੋਨਾ ਵੀ ਹੋਵੇ, ਕਾਰਨ ਵੀ ਹੋਵੇ, ਤਾਂ ਵੀ ਨਹੀਂ ਬਣਾ ਸਕੇਗਾ ਅਗਰ ਔਜ਼ਾਰ ਨਹੀਂ ਨੇ। ਨਿਮਿਤ ਉਪਾਦਾਨ ਕਾਰਨ ਨਹੀਂ ਹੈ। ਸੰਸਾਰ ਦੀ ਇਸ ਢੰਗ ਦੀ ਵਿਆਖਿਆ ਕਰਦਿਆਂ ਕਰਦਿਆਂ ਇਹ ਵਿਚਾਰ ਪ੍ਰਮਾਤਮਾ ਤੱਕ ਪਹੁੰਚੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਸਵਾਮੀ ਦਇਆਨੰਦ ਜਿਨ੍ਹਾਂ ਨੇ ਆਰੀਆ ਸਮਾਜ ਨੂੰ ਜਨਮ ਦਿੱਤਾ, ਇਸੇ ਸ਼ਾਸਤਰ ਤੋਂ ਪ੍ਰਭਾਵਿਤ ਹੋ ਕੇ ਕਹਿੰਦਾ ਹੈ, ਈਸ਼ਵਰ ਤੇ ਮਾਦਾ ਦੋਵੇਂ ਅਨਾਦੀ ਨੇ, ਦੋਵੇਂ ਇਕੱਠੇ ਚਲੇ ਆ ਰਹੇ ਨੇ। ਜੇ ਈਸ਼ਵਰ ਦਾ ਆਦ ਲੱਭਣਾ ਔਖਾ ਹੈ ਤਾਂ ਇਹ ਜਿਹੜਾ ਮਾਦਾ ਹੈ ਇਸ ਦਾ ਵੀ ਆਦ ਲੱਭਣਾ ਔਖਾ ਹੈ। ਭਾਵ ਜੇ ਸੁਨਾਰ ਦਾ ਆਦ ਦਾ ਪਤਾ ਨਹੀਂ ਚੱਲਦਾ ਤਾਂ ਸੋਨੇ ਦੇ ਆਦ ਦਾ ਵੀ ਨਹੀਂ ਪਤਾ ਚੱਲਦਾ। ਇਹ ਦੋਵੇਂ ਇਕੱਠੇ ਚਲੇ ਆ ਰਹੇ ਨੇ। ਤੇ ਇਸ ਦਾ ਮਤਲਬ ਇੱਕ ਨਹੀਂ ਹੈ, ਦੋ ਨੇ। ਇੱਕ ਮਾਦਾ ਹੈ, ਇੱਕ ਪਰਮਾਤਮਾ ਹੈ। ਇੱਕ ਇਹ ਵਸਤੂਆਂ ਨੇ, ਇੱਕ ਸੋਨਾ ਹੈ, ਇੱਕ ਸੁਨਾਰ ਹੈ। ਤਾਂ ਗਹਿਣਿਆਂ ਦੀ ਬਣਤਰ ਹੋਈ ਹੈ, ਤਾਂ ਗਹਿਣੇ ਆਲਮੇ ਵਜੂਦ ਦੇ ਚ ਆਏ ਨੇ। ਆਰੀਆ ਸਮਾਜ ਇਸ ਤੇ ਖੜਾ ਹੈ। ਇਹੀ ਕਾਰਨ ਹੈ ਆਰੀਆ ਸਮਾਜ ਦੇ ਵਿੱਚ ਕੋਈ ਗੂੜੇ ਭਗਤ ਰਸਕ ਪੁਰਸ਼ ਨਹੀਂ ਪੈਦਾ ਹੋਏ। ਇਹ ਖਿਆਲ ਹੀ ਐਸਾ ਹੈ ਕਿ ਮਨੁੱਖ ਦੇ ਅੰਦਰ ਈਸ਼ਵਰ ਦੀ ਮਹਾਨਤਾ ਨੂੰ ਪ੍ਰਗਟ ਹੀ ਨਹੀਂ ਆਉਣ ਦਿੰਦਾ। ਐਸਾ ਕੁਮਾਰ ਹੈ ਪਰਮਾਤਮਾ, ਅਗਰ ਮਿੱਟੀ ਨਹੀਂ, ਘੁੰਮਦਾ ਹੋਇਆ ਚੱਕ ਨਹੀਂ ਤੇ ਕੁਝ ਨਹੀਂ ਕਰ ਸਕਦਾ, ਮੁਥਾਜ ਹੈ। ਔਰ ਇਹ ਮਿੱਟੀ ਤੇ ਕੁਮਾਰ ਦੋਵੇਂ ਅਨਾਦੀ ਨੇ, ਦੋਵੇਂ ਆਦਿ ਕਾਲ ਤੋਂ ਚਲੇ ਆ ਰਹੇ ਨੇ। ਸਵਾਮੀ ਦਇਆਨੰਦ ਸਤਿਆਰਥ ਪ੍ਰਕਾਸ਼ ਦਾ ਕਰਤਾ, ਇਸ ਤਰ੍ਹਾਂ ਦੇ ਹੋਰ ਕੇਸ਼ਵ ਚੰਦਰ ਇਤਿਆਦਿਕ ਇਸ ਸੋਚਣੀ ਦੇ ਜਿਤਨੇ ਪੁਰਸ਼ ਨੇ, ਕਹਿੰਦੇ ਨੇ ਈਸ਼ਵਰ ਨੂੰ ਕਰਤਾ ਮੰਨਦੇ ਹਾਂ, ਕਾਰਨ ਨਹੀਂ ਹੈ। ਔਰ ਕਿਧਰੇ ਕਿਧਰੇ ਕੁਝ ਹੋਰ ਅਵਤਾਰੀ ਪੁਰਸ਼ਾਂ ਨੇ ਜਿਸ ਢੰਗ ਨਾਲ ਵਿਆਖਿਆ ਕੀਤੀ, ਉਸ ਤੋਂ ਵੀ ਭਰਮ ਖੜਾ ਹੋ ਜਾਂਦਾ ਹੈ। ਜੈਸੇ ਕਹਿੰਦੇ ਨੇ ਇੱਕ ਪਰਮਾਤਮਾ ਹੈ, ਇੱਕ ਮਾਇਆ ਹੈ, ਇੱਕ ਖੁਦਾ ਹੈ, ਇੱਕ ਸ਼ੈਤਾਨ ਹੈ। ਨੇਕੀਆਂ ਖੁਦਾ ਤੋਂ ਆਉਂਦੀਆਂ ਨੇ, ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ। ਸਾਰੇ ਗੁਣ ਖੁਦਾ ਤੋਂ ਆਉਂਦੇ ਨੇ, ਸਾਰੇ ਔਗੁਣ ਸ਼ੈਤਾਨ ਤੋਂ ਆਉਂਦੇ ਨੇ। ਫਿਰ ਤੇ ਸ਼ੈਤਾਨ ਦੀ ਪੂਜਾ ਕਰਨੀ ਚਾਹੀਦੀ ਹੈ। ਕਿਉਂ ਕਿ ਸ਼ੈਤਾਨ ਤੋਂ ਜੋ ਕੁਛ ਆਉਂਦਾ ਹੈ, ਔਗੁਣ ਸੰਸਾਰ ਦੇ ਵਿੱਚ ਜ਼ਿਆਦਾ ਨੇ, ਗੁਣ ਤੇ ਬਹੁਤ ਘੱਟ ਨੇ। ਬੁਰਾਈਆਂ ਤੇ ਬਹੁਤ ਜ਼ਿਆਦਾ ਨੇ, ਨੇਕੀਆਂ ਤੇ ਬਹੁਤ ਘੱਟ ਨੇ। ਤੇ ਫਿਰ ਤੇ ਇੰਜ ਦਿਸਦਾ ਪਿਆ ਖੁਦਾ ਹਾਰ ਰਿਹਾ, ਸ਼ੈਤਾਨ ਜਿੱਤ ਰਿਹਾ।
ਫਿਰ ਤੇ ਸ਼ਾਇਦ ਸ਼ੈਤਾਨ ਹੀ ਖੁਦਾ ਹੈ, ਖੁਦਾ ਕੁਝ ਵੀ ਨਹੀਂ ਹੈ, ਸ਼ੈਤਾਨ ਦੇ ਸਾਹਮਣੇ ਕਮਜ਼ੋਰ ਹੈ। ਅਗਰ ਕਹਿ ਦਈਏ ਨੇਕੀਆਂ ਖੁਦਾ ਤੋਂ ਆ ਰਹੀਆਂ ਨੇ, ਬਦੀਆਂ ਸ਼ੈਤਾਨ ਤੋਂ ਆ ਰਹੀਆਂ ਨੇ, ਔਰ ਸ਼ੈਤਾਨ ਬਦੀਆਂ ਨੂੰ ਰੋਕ ਦਿੰਦਾ ਹੈ, ਇਹਦਾ ਮਤਲਬ ਖੁਦਾ ਦੀ ਖੁਦਾਈ ਨੂੰ ਰੋਕ ਦਿੰਦਾ ਹੈ, ਤਾਂ ਫਿਰ ਤੇ ਸ਼ੈਤਾਨ ਬੜਾ ਬਲਵਾਨ ਹੈ, ਬੜਾ ਸ਼ਕਤੀਸ਼ਾਲੀ ਹੈ, ਫਿਰ ਤੇ ਖੁਦਾ ਕੁਛ ਨਹੀਂ। ਇਹ ਦੁਬਿਧਾ ਬੜੇ ਬੜੇ ਪੈਗੰਬਰੀ ਪੁਰਸ਼, ਬੜੇ ਬੜੇ ਅਵਤਾਰੀ ਪੁਰਸ਼ਾਂ 'ਚ ਵੀ ਕਿਉਂ ਪੈਦਾ ਹੋ ਗਈ? ਸਵਾਮੀ ਦਇਆਨੰਦ ਜੈਸੇ ਤਾਰਕਿਕ ਲੋਕਾਂ 'ਚ ਵੀ ਕਿਸ ਤਰ੍ਹਾਂ ਪੈਦਾ ਹੋ ਗਈ? ਸਿਰਫ ਇੱਥੋਂ ਮੰਨ ਲੈਂਦੇ ਆ ਪਰਮਾਤਮਾ ਪ੍ਰਕਾਸ਼ ਹੈ, ਤਾਂ ਫਿਰ ਜਿਹੜਾ ਇਹ ਅੰਧੇਰਾ ਹੈ ਇਹਦੇ ਬਾਰੇ ਕੀ ਕਹੀਏ? ਇਹ ਅੰਧੇਰਾ ਕੀ ਹੈ? ਮੰਨ ਲੈਂਦੇ ਆ ਇੱਕ ਜੀਵਨ ਹੈ ਪਰਮਾਤਮਾ, ਪਰ ਇਹ ਮੌਤ ਕੀ ਹੈ? ਇਹ ਜਗਤ ਮਿਟਦਾ ਹੋਇਆ ਕੀ ਹੈ? ਅਗਰ ਇਹ ਕਹੀਏ ਜਗਤ ਮਿਟਦਾ ਹੋਇਆ ਰੱਬ ਹੈ, ਪਰਮਾਤਮਾ ਹੈ, ਉਸੇ ਦਾ ਹੀ ਰੂਪ ਹੈ, ਤਾਂ ਫਿਰ ਕਹਿਣਾ ਪਏਗਾ ਇਹ ਕਬਰ ਦੇ ਵਿੱਚ ਖੁਦਾ ਨੂੰ ਪਾ ਰਹੇ ਹਾਂ, ਰੱਬ ਨੂੰ ਪਾ ਰਹੇ ਹਾਂ, ਔਰ ਕੀ ਹੈ? ਇਹ ਅਰਥੀ ਜਲਾ ਰਹੇ ਹਾਂ ਪਰਮਾਤਮਾ ਦੀ। ਮਰ ਗਿਆ ਪਰਮਾਤਮਾ, ਉਹਨੂੰ ਮੋਢੇ ਤੇ ਚੁੱਕ ਕੇ ਲੈ ਜਾ ਰਹੇ ਹਾਂ। ਕੋਈ ਸੂਰਜ ਮਿਟ ਰਿਹਾ, ਕੋਈ ਚੰਦਰਮਾ ਮਿਟ ਰਿਹਾ, ਕਿਧਰੇ ਧਰਤੀ ਮਿਟ ਰਹੀ ਹੈ। ਇਸ ਮਿਟਦੇ ਹੋਏ ਤੋਂ ਘਬਰਾ ਕੇ ਕੁਛ ਇੱਕ ਨੇ ਕਹਿ ਦਿੱਤਾ ਸ਼ਾਇਦ ਜੀਵਨ ਪਰਮਾਤਮਾ ਹੈ, ਮੌਤ ਸ਼ੈਤਾਨ ਹੈ, ਮਾਇਆ ਹੈ। ਨੇਕੀਆਂ ਈਸ਼ਵਰ ਤੋਂ ਆ ਰਹੀਆਂ ਨੇ, ਬਦੀਆਂ ਮਾਇਆ ਕਰਕੇ ਨੇ, ਸ਼ੈਤਾਨ ਕਰਕੇ ਨੇ। ਤੇ ਇਸ ਤਰੀਕੇ ਨਾਲ ਅਗਰ ਨਾਪ ਤੋਲ ਕਰਨਾ ਹੋਵੇ ਤਾਂ ਬਦੀਆਂ ਜ਼ਿਆਦਾ ਨੇ, ਨੇਕੀਆਂ ਬਹੁਤ ਘੱਟ ਨੇ। ਅੰਧੇਰਾ ਬਹੁਤ ਜ਼ਿਆਦਾ ਹੈ, ਰੋਸ਼ਨੀ ਬਹੁਤ ਘੱਟ ਹੈ। ਅੱਧੀ ਜ਼ਮੀਨ ਤੇ ਇੰਜ ਸਮਝ ਲਓ ਅੰਧੇਰਾ ਰਹਿੰਦਾ ਹੀ ਹੈ, ਇੱਕ ਪਾਸੇ ਰਾਤ ਇੱਕ ਪਾਸੇ ਦਿਨ, ਪਰ ਜ਼ਮੀਨ ਦੇ ਥੱਲੇ ਵੀ ਅੰਧੇਰਾ ਹੈ, ਸਾਗਰ ਦੀ ਗੋਦ ਦੇ ਵਿੱਚ ਵੀ ਅੰਧੇਰਾ ਹੈ। ਥੱਲੇ ਚਲੇ ਜਾਓ ਤੇ ਅੰਧੇਰਾ ਹੀ ਅੰਧੇਰਾ ਹੈ, ਔਰ ਕੀ ਹੈ? ਅੰਧੇਰਾ ਤੇ ਬਹੁਤ ਜ਼ਿਆਦਾ ਹੈ, ਰੋਸ਼ਨੀ ਤੇ ਬਹੁਤ ਘੱਟ ਹੈ। ਤੇ ਜੇ ਗੁਣਾਂ ਨੂੰ ਨਾਪੋਗੇ, ਤੋਲੋਗੇ ਤੇ ਗੁਣ ਬਹੁਤ ਘੱਟ ਨੇ, ਬਹੁਤ ਘੱਟ ਨੇ, ਔਗੁਣ ਬਹੁਤ ਜ਼ਿਆਦਾ ਨੇ, ਵਿਆਪਕ ਨੇ, ਬੜੇ ਪ੍ਰਬਲ ਨੇ। ਤਾਂ ਫਿਰ ਕਿਸ ਤਰ੍ਹਾਂ ਕਹੀਏ ਈਸ਼ਵਰ ਕਮਜ਼ੋਰ ਹੈ? ਮਹਾਤਮਾ ਬੁੱਧ ਜੈਸੇ ਨੇ ਆਪਣੇ ਚਚੇਰੇ ਭਰਾ ਨੂੰ ਸਾਫ਼ ਉਪਦੇਸ਼ ਦਿੰਦਿਆਂ ਕਹਿ ਦਿੱਤਾ ਸੀ ਆਨੰਦ ਨੂੰ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ। ਸੂਤਰ ਇਸ ਨੂੰ ਕਹਿੰਦੇ ਨੇ, ਦੋ ਸ਼ਬਦਾਂ ਵਿੱਚ ਬਹੁਤ ਵੱਡੀ ਗੱਲ ਕਹਿ ਦੇਣੀ। ਆਨੰਦ, ਭੀੜ ਤੋਂ ਮੁਤਾਸਰ ਨਾ ਹੋਵੀਂ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਭੇਡਾ ਚਾਲ ਆਉਂਦੀ ਹੈ।
ਔਰ ਚੰਗੇ ਮਨੁੱਖਾਂ ਦੀ ਕੋਈ ਭੀੜ ਨਹੀਂ ਆਉਂਦੀ, ਭਾਵ ਥੋੜੇ ਹੁੰਦੇ ਨੇ, ਬਹੁਤ ਥੋੜੇ ਹੁੰਦੇ ਨੇ। ਤੋ ਇਸ ਦਾ ਮਤਲਬ ਹੈ ਖੁਦਾ ਬਹੁਤ ਥੋੜਾ ਹੈ, ਸ਼ੈਤਾਨ ਬਹੁਤ ਜ਼ਿਆਦਾ ਹੈ। ਮਾਇਆ ਬੜੀ ਪ੍ਰਬਲ ਹੈ, ਈਸ਼ਵਰ ਬਹੁਤ ਛੋਟਾ ਹੈ। ਹਿੰਮਤ ਕੀਤੀ ਹੈ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਨੇ। ਆਪ ਕਹਿੰਦੇ ਨਹੀਂ, ਸਭ ਕੁਝ ਉਸੇ ਤੋਂ ਹੀ ਹੈ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਇ। ਉਹ ਕਰਤਾ ਵੀ ਹੈ, ਉਹ ਕਾਰਨ ਵੀ ਹੈ। ਰੋਸ਼ਨੀ ਵੀ ਉਸੇ ਤੋਂ ਆਉਂਦੀ ਹੈ, ਅੰਧੇਰਾ ਵੀ ਉਸੇ ਤੋਂ ਆਉਂਦਾ ਹੈ। ਤੰਦਰੁਸਤੀ ਵੀ ਉਸੇ ਤੋਂ ਆਉਂਦੀ ਹੈ, ਬਣੀ ਹੋਈ ਮਰਿਆਦਾ ਦੇ ਮੁਤਾਬਕ ਬਿਮਾਰੀ ਵੀ ਉਸੇ ਤੋਂ ਹੀ ਆਉਂਦੀ ਹੈ। ਜੀਵਨ ਵੀ ਉਸੇ ਤੋਂ ਆਉਂਦਾ ਹੈ, ਮੌਤ ਵੀ ਉਸੇ ਤੋਂ ਆਉਂਦੀ ਹੈ। ਕਿਉਂ? ਉਹ ਕ੍ਰਿਤ ਨਹੀਂ ਹੈ, ਸਭ ਕੁਛ ਦਾ ਕਰਤਾ ਹੈ। ਜੋ ਕੁਛ ਵੀ ਜਗਤ ਵਿੱਚ ਦਿਖਾਈ ਦੇ ਰਿਹਾ, ਹੋ ਰਿਹਾ ਹੈ, ਸਭ ਉਸੇ ਤੋਂ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ। ਇਤਨੀ ਸਮਝ ਆਂਦਿਆਂ ਮਨੁੱਖ ਦਾ ਕਰਤਾਪਣ ਮਿਟ ਜਾਂਦਾ ਹੈ ਔਰ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਅਗਰ ਇਤਨੀ ਸਮਝ ਆ ਜਾਏ, ਆਪਣੇ ਆਪ ਨੂੰ ਹਟਾ ਲਵੇ, ਮੈਂ ਕਰਤਾ ਨਹੀਂ।
ਆਖਰੀ ਮੁਗਲ ਸਮਰਾਟ ਬਹਾਦਰ ਸ਼ਾਹ ਜ਼ਫਰ, ਅੰਗਰੇਜ਼ਾਂ ਨੇ ਦਿੱਲੀ ਦਾ ਤਖਤ ਬਹਾਦਰ ਸ਼ਾਹ ਜ਼ਫਰ ਕੋਲ ਖੋਇਆ ਸੀ। ਜਿਵੇਂ ਪੰਜਾਬ ਲਾਹੌਰ ਦਾ ਤਖਤ ਮਹਾਰਾਜਾ ਰਣਜੀਤ ਸਿੰਘ ਕੋਲ, ਦਿੱਲੀ ਦਾ ਤਖਤ ਅੰਗਰੇਜ਼ਾਂ ਨੇ ਖੋਇਆ ਬਹਾਦਰ ਸ਼ਾਹ ਜ਼ਫਰ ਕੋਲ। ਇਹ ਬੰਦਗੀ ਬਹੁਤ ਕਰਦਾ ਸੀ, ਨਾਮ ਬਹੁਤ ਜਪਦਾ ਸੀ। ਕੁਝ ਇਤਿਹਾਸਕਾਰ ਤੇ ਕਹਿੰਦੇ ਨੇ ਜਲਦੀ ਇਸ ਵਾਸਤੇ ਹਾਰ ਗਿਆ, ਲੜਨ ਦੀ ਰੁਚੀ ਨਹੀਂ ਸੀ। ਬੰਦਗੀ ਕਰਦਾ ਸੀ, ਅੰਤਰਮੁਖੀ ਹੋ ਗਿਆ ਸੀ। ਅੰਤਰਮੁਖੀ ਹੋ ਗਿਆ, ਇਸ ਦੇ ਬੋਲ ਵੀ ਦੱਸਦੇ ਨੇ। ਇਹਦਾ ਇੱਕ ਸ਼ੇਰ ਮੈਂ ਤੁਹਾਨੂੰ ਸਰਵਨ ਕਰਾਵਾਂ। ਇਹ ਕਹਿੰਦਾ, ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਕੇ ਐਬੋ ਹੁਨਰ। ਜਦ ਮੈਂ ਦੁਨੀਆ ਨੂੰ ਬੜੀ ਗਹਿਰਾਈ ਨਾਲ ਦੇਖਦਾ ਸੀ, ਲੋਕੀ ਪਾਪੀ ਦਿਖਾਈ ਦਿੰਦੇ ਸਨ, ਮੂਰਖ ਦਿਖਾਈ ਦਿੰਦੇ ਸਨ, ਲੋਭੀ ਦਿਖਾਈ ਦਿੰਦੇ ਸਨ, ਕ੍ਰੋਧੀ ਦਿਖਾਈ ਦਿੰਦੇ ਸਨ। ਸਾਰਿਆਂ ਨੂੰ ਮੈਂ ਗਹਿਰਾ ਦੇਖਦਾ ਸੀ, ਆਪਣੇ ਨੂੰ ਮੈਂ ਉੱਪਰੋਂ ਉੱਪਰੋਂ ਦੇਖਦਾ ਸੀ, ਤਾਂ ਮੈਨੂੰ ਆਪਣਾ ਆਪ ਤੇ ਬਹੁਤ ਚੰਗਾ ਦਿਖਾਈ ਦੇਵੇ। ਬਹਾਦਰ ਸ਼ਾਹ ਜ਼ਫਰ। जब न थी अपने गुनाहों की खबर, देखते थे दुनिया के ऐबो हुनर। जब अपने गुनाहों पे पड़ी निगाह, तो जहां में कोई बुरा न रहा। ਜਿਸ ਦਿਨ ਦਾ ਮੈਂ ਅੰਦਰ ਆਪਣੇ ਆਪ ਦੇ ਝਾਤ ਮਾਰੀ ਏ, ਫਿਰ ਹੁਣ ਸੰਸਾਰ ਵਿੱਚ ਇੱਕ ਬੰਦਾ ਵੀ ਬੁਰਾ ਨਹੀਂ, ਸਭ ਠੀਕ ਨੇ, ਸਭ ਠੀਕ ਨੇ।
ਕੋਈ ਵੀ ਬੁਰਾ ਨਹੀਂ? ਕਹਿੰਦਾ ਹੈ। ਕੌਣ? ਮੈਂ ਬੁਰਾ। ਇੰਜ ਕਹਿੰਦਾ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਜਬ ਨਾ ਥੀ ਆਪਣੇ ਗੁਨਾਹੋਂ ਕੀ ਖਬਰ, ਦੇਖਤੇ ਥੇ ਦੁਨੀਆ ਕੇ ਐਬੋ ਹੁਨਰ, ਜਬ ਆਪਣੇ ਗੁਨਾਹੋਂ ਪੇ ਪੜੀ ਨਿਗਾਹ, ਤੋ ਜਹਾਂ ਮੇਂ ਕੋਈ ਬੁਰਾ ਨਾ ਰਹਾ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ। ਕਹਿੰਦਾ ਉਸ ਮਨੁੱਖ ਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ। ਹੁਣ ਉਪਦੇਸ਼ ਦਿੰਦਾ ਹੈ, ਸਮਝਾਉਂਦਾ ਹੈ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ, ਉਹ ਕਿਤਨਾ ਹੀ ਆਲਮ ਫੈਜ਼ੋ ਜ਼ਕਾ, ਕਿਤਨਾ ਪੜ੍ਹਾ ਲਿਖਾ ਹੋਵੇ, ਕਿਤਨਾ ਦਾਨੀ ਹੋਵੇ, ਕਿਤਨਾ ਗਿਆਨੀ ਹੋਵੇ, ਬਹੁਤ ਆਲਮ ਫਾਜ਼ਲ ਹੋਵੇ, ਉਹਨੂੰ ਮਨੁੱਖ ਨਹੀਂ ਕਹਿਣਾ ਚਾਹੀਦਾ। ਹੱਦ ਹੋ ਗਿਆ। ਗਿਆਨੀ ਹੋਵੇ, ਦਾਨੀ ਹੋਵੇ, ਪੜ੍ਹਾ ਲਿਖਾ ਹੋਵੇ, ਆਲਮ ਫਾਜ਼ਲ ਹੋਵੇ, ਕਹਿੰਦਾ ਕੋਈ ਲੋੜ ਨਹੀਂ ਇਸ ਨੂੰ ਮਨੁੱਖ ਕਹਿਣ ਦੀ। ਜ਼ਫਰ ਆਦਮੀ ਉਸਕੋ ਨਾ ਜਾਨੀਏਗਾ, ਉਹ ਕਿਤਨਾ ਹੀ ਆਲਮ ਫੈਜ਼ੋ ਜ਼ਕਾ, ਜਿਸੇ ਐਸ਼ ਮੇਂ ਯਾਦ ਖੁਦਾ ਨਾ ਰਹੀ, ਜਿਸੇ ਤੈਸ਼ ਮੇਂ ਖੌਫੇ ਖੁਦਾ ਨਾ ਰਹਾ। ਜਿਹਨੂੰ ਸੰਸਾਰ ਦੇ ਸੁੱਖਾਂ ਵਿੱਚ ਪਰਮਾਤਮਾ ਦੀ ਯਾਦ ਭੁੱਲ ਗਈ ਹੈ, ਜਿਹਨੂੰ ਕ੍ਰੋਧ ਦੇ ਵਿੱਚ ਰੱਬ ਦਾ ਡਰ ਭੁੱਲ ਗਿਆ, ਕਹਿੰਦਾ ਇਹਨੂੰ ਮਨੁੱਖ ਕਹਿਣ ਦੀ ਕੀ ਲੋੜ ਹੈ, ਇਹਨੂੰ ਇਨਸਾਨ ਕਹਿਣ ਦੀ ਕੀ ਲੋੜ ਹੈ, ਕਿਉਂਕਿ ਕ੍ਰੋਧ ਦੇ ਵਿੱਚ ਬੜੀ ਭਿਅੰਕਰ ਗਲਤੀ ਕਰੇਗਾ। ਕਹਿੰਦਾ ਮਨੁੱਖ ਨਹੀਂ ਕਹਿਣਾ ਚਾਹੀਦਾ ਉਸ ਮਨੁੱਖ ਨੂੰ, ਦੁਨਿਆਵੀ ਸੁੱਖਾਂ ਦੇ ਜੋ ਰੱਬ ਨੂੰ ਭੁੱਲ ਗਿਆ ਤੇ ਕ੍ਰੋਧ ਦੇ ਜਿਸ ਨੂੰ ਰੱਬ ਦਾ ਡਰ ਭੁੱਲ ਗਿਆ। ਜਿਸੇ ਐਸ਼ ਮੇਂ ਯਾਦ ਖੁਦਾ ਨਾ ਰਹੀ, ਜਿਸੇ ਤੈਸ਼ ਮੇਂ ਖੌਫੇ ਖੁਦਾ ਨਾ ਰਹਾ। ਬਹੁਤ ਕੀਮਤੀ ਬੋਲ ਨੇ ਇਸ ਬਾਦਸ਼ਾਹ ਦੇ। ਪਹਿਲਾ ਮੁਗਲ ਬਾਦਸ਼ਾਹ ਬਾਬਰ ਮਹਾਜ਼ਾਲਮ, ਮਹਾਜ਼ਾਲਮ। ਆਖਰੀ ਮੁਗਲ ਸਮਰਾਟ ਬਹਾਦਰ ਸ਼ਾਹ ਬੜਾ ਦਾਨੀ ਤੇ ਗਿਆਨੀ, ਭਜਨੀਕ। ਇਹਦੀਆਂ ਨਜ਼ਮਾਂ ਬੜੀ ਕੀਮਤੀ ਨੇ। ਇਹ ਗਾਲਬ, ਜ਼ੌਕ, ਬੜੇ ਬੜੇ ਸ਼ਾਇਰ ਵਿਦਵਾਨ ਇਹਦੇ ਦਰਬਾਰੀ ਸ਼ਾਇਰ ਸਨ। ਤੁਸੀਂ ਖੁਦ ਅੰਦਾਜ਼ਾ ਲਾਓ, ਇਹ ਆਲਮਾਂ ਤੇ ਫਾਜ਼ਲਾਂ ਨਾਲ ਰਹਿੰਦਾ ਸੀ, ਵਿਦਵਾਨਾਂ ਨਾਲ ਰਹਿੰਦਾ ਸੀ, ਸਤਸੰਗ ਦੇ ਵਿੱਚ ਬੈਠ ਕੇ ਖੁਸ਼ ਰਹਿੰਦਾ ਸੀ, ਬਾਕੀ ਨਹੀਂ। ਕੁਛ ਇਤਿਹਾਸਕਾਰ ਕਹਿੰਦੇ ਨੇ ਇਸੇ ਵਾਸਤੇ ਰਾਜ ਪਾਟ ਜਲਦੀ ਗਵਾ ਬੈਠਾ, ਰੁਚੀ ਨਹੀਂ ਸੀ ਇਹਦੇ ਚ, ਲਿਪਾਏ ਮਾਨਤਾ ਨਹੀਂ ਸੀ। ਤੋ ਖੈਰ, ਗੱਲ ਕਿੱਥੇ ਦੀ ਜੋ ਹੈ ਕਿੱਥੇ ਜੋ ਹੈ ਚਲੀ ਗਈ। ਮੈਂ ਅਰਜ਼ ਕਰ ਰਿਹਾ ਸੀ, ਧਰਮ ਦੀ ਸਾਧਨਾ, ਮਨ ਦੀ ਸਾਧਨਾ।
ਮਨ ਇੱਕ ਐਸਾ ਬੀਜ ਹੈ, ਇਹਦੇ 'ਚ ਪਰਮ ਆਨੰਦ ਪੈਦਾ ਹੋ ਸਕਦਾ ਹੈ। ਬਸ ਇਹਨਾਂ 10-15 ਮਿੰਟਾਂ 'ਚ ਮੈਂ ਇਹ ਵਿਚਾਰ ਤੁਹਾਡੇ ਸਾਹਮਣੇ ਰੱਖਾਂ। ਮਨ ਇੱਕ ਐਸਾ ਬੀਜ ਹੈ ਜਿਹਦੇ ਚੋਂ ਪਰਮ ਆਨੰਦ ਪੈਦਾ ਹੋ ਸਕਦਾ ਹੈ। ਇਹ ਬੀਜ ਹਰ ਇੱਕ ਕੋਲ ਹੈ। ਪਰਮ ਰਸ ਪੈਦਾ ਹੋ ਸਕਦਾ ਹੈ, ਪਰਮ ਸੁਖ ਪੈਦਾ ਹੋ ਸਕਦਾ ਹੈ, ਮਹਾਗੁਣ ਪੈਦਾ ਹੋ ਸਕਦੇ ਨੇ, ਮਹਾਸ਼ਕਤੀ ਪੈਦਾ ਹੋ ਸਕਦੀ ਹੈ। ਸ਼ਕਤੀ ਦਾ, ਰਸ ਦਾ, ਆਨੰਦ ਦਾ, ਸੁੱਖਾਂ ਦਾ, ਖੇੜੇ ਦਾ, ਖੁਸ਼ੀਆਂ ਦਾ ਬੀਜ ਮਨੁੱਖ ਕੋਲ ਹੈ। ਕੋਈ ਐਸਾ ਮਨੁੱਖ ਨਹੀਂ ਜਿਹਦੇ ਕੋਲ ਬੀਜ ਨਾ ਹੋਵੇ। ਤੁਸੀਂ ਆਖੋਗੇ ਬੀਜ ਕੀ ਹੈ? ਮਨ, ਇਹੀ ਬੀਜ ਹੈ। ਪਰ ਬੀਜ ਦੇ ਚੋਂ ਫਲ ਪੈਦਾ ਹੋਵੇ, ਹਰ ਬੀਜ ਦੇ ਚ ਫਲ ਹੈ ਕੀ? ਆਨੰਦ। ਅਜੋਕੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਚ ਫਲ ਦੇਖਣ ਦੇ ਚ, ਬਈ ਇਸ ਬੀਜ ਦੇ ਚੋਂ ਇਸ ਤਰ੍ਹਾਂ ਦਾ ਫਲ ਨਿਕਲ ਸਕਦਾ ਹੈ, ਇਸ ਤਰ੍ਹਾਂ ਦੇ ਪੱਤੇ, ਇਸ ਤਰ੍ਹਾਂ ਦਾ ਬੂਟਾ। ਅੱਜ ਦੀ ਸਾਇੰਸ ਸਫਲ ਹੋ ਗਈ ਹੈ ਬੀਜ ਦੇ ਚ ਬ੍ਰਿਕਸ਼ ਦੇਖਣ ਦੇ ਚ, ਬੀਜ ਦੇ ਚ ਫਲ ਵੇਖਣ ਦੇ ਚ ਅਜੋਕੀ ਸਾਇੰਸ ਸਫਲ ਹੋ ਗਈ ਹੈ। ਕਰਮ ਦੇ ਚ ਤੇ ਮਨ ਦੇ ਚ ਫਲ ਦੇਖਣ ਦੇ ਚ ਪ੍ਰਾਚੀਨ ਕਾਲ ਤੋਂ ਅਵਤਾਰੀ ਪੁਰਸ਼ ਸੰਤ ਜਨ ਸਫਲ ਰਹੇ ਨੇ। ਇਸ ਕਰਮ ਤੋਂ ਇਹ ਫਲ ਮਿਲੇਗਾ ਔਰ ਮਨ ਦੇ ਬੀਜ ਚੋਂ ਇਹ ਫਲ ਨਿਕਲ ਸਕਦਾ ਹੈ। ਇਹ ਵੇਖਣ ਦੇ ਜੋ ਸਫਲ ਹੋਏ ਉਹਨਾਂ ਨੂੰ ਸੰਤ ਕਹਿੰਦੇ ਨੇ। ਬਾਹਰਲੇ ਬੀਜਾਂ ਦੇ ਚੋਂ ਫਲ ਵੇਖਣ ਦੇ ਜਿਹੜੇ ਸਫਲ ਹੋਏ ਉਹਨੂੰ ਸਾਇੰਟਿਸਟ ਕਹਿੰਦੇ ਨੇ। ਮਨ ਦੇ ਚੋਂ ਤੇ ਕਰਮ ਦੇ ਚੋਂ ਫਲ ਵੇਖਣ ਦੇ ਜੋ ਸਫਲ ਹੋਏ ਉਸ ਨੂੰ ਸੈਂਟ ਕਹਿੰਦੇ ਨੇ, ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ। ਮਨ ਬੀਜ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਦਿਖਾਈ ਦੇ ਰਿਹਾ, ਆਪ ਕਹਿੰਦੇ ਨੇ ਮਨ ਬੀਜ ਹੈ। ਕਿਹਦਾ ਬੀਜ ਹੈ? ਇਸ ਬੀਜ ਦੇ ਵਿੱਚ ਆਨੰਦ ਪੈਦਾ ਹੋ ਸਕਦਾ ਹੈ, ਆਨੰਦ ਦਾ ਬੀਜ ਹੈ, ਮਹਾਰਸ ਦਾ ਬੀਜ ਹੈ, ਮਹਾ ਖੇੜੇ ਦਾ ਬੀਜ ਹੈ, ਪਰਮ ਸ਼ਕਤੀ ਦਾ ਬੀਜ ਹੈ। ਤੇ ਤੁਸੀਂ ਆਖੋਗੇ ਫਿਰ ਸਾਡੇ ਕੋਲ ਆਨੰਦ ਨਹੀਂ ਹੈ। ਬੀਜ ਬੀਜਣਾ ਪੈਂਦਾ, ਬੋਣਾ ਪੈਂਦਾ, ਤਾਂ ਫਲ ਦਿੰਦਾ, ਉਂਝ ਨਹੀਂ ਦਿੰਦਾ। ਬੜੇ ਧਿਆਨ ਨਾਲ ਸੁਣਨਾ। ਕੀਮਤੀ ਤੋਂ ਕੀਮਤੀ ਬੀਜ ਵੀ ਫਲ ਦੇਣ ਦੇ ਵਿੱਚ ਅਸਮਰਥ ਹੈ ਅਗਰ ਉਸ ਨੂੰ ਬੋਵੋ ਨਾ, ਬੀਜੋ ਨਾ। ਪੰਜਾਬ ਦੇ ਵਿੱਚ ਬੀਜਣਾ ਕਹਿੰਦੇ ਨੇ। ਕੀ ਬੀਜਣਾ? ਬੀਜ ਨੂੰ ਬੀਜਣਾ, ਬੋਣਾ। ਅਗਰ ਮਨ ਬੀਜ ਹੈ ਤਾਂ ਫਿਰ ਧਰਤੀ ਮਨ ਨੂੰ ਕਿੱਥੇ ਗੋਡੀ, ਕਿੱਥੇ ਬੋਈਏ, ਕਿੱਥੇ ਬੀਜੀਏ? ਪ੍ਰਥਮ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੇ ਦਾਲ। ਆਸਾ ਦੇ ਵਾਰ। ਬੰਦਿਆਂ ਕੋਲ ਬੀਜ ਸਾਬਤ ਨਹੀਂ ਹੈ, ਦਾਲ ਹੈ। ਬੀਜ ਨੂੰ ਦਲ ਦਿਓ ਤੇ ਦਾਲ। ਹੁਣ ਤੁਸੀਂ ਦਾਲ ਬੋਵੋ ਤੇ ਉਗਦੀ ਹੈ? ਨਹੀਂ ਉਗਦੀ, ਨਹੀਂ ਉਗੇਗੀ। ਕੋਈ ਤਾਰਕਿਕ ਤਰਕ ਪੇਸ਼ ਕਰੇ ਵੀ ਚਣੇ ਉਗਦੇ ਨੇ ਤੇ ਚਣਿਆਂ ਦੀ ਦਾਲ ਕਿਉਂ ਨਹੀਂ ਉਗਦੀ? ਆਖਰ ਉਸਦੀ ਚਣਿਆਂ ਦੀ ਦਾਲ ਹੀ ਤੇ ਹੈ, ਹੋਰ ਕੀ ਹੈ? ਬਦਾਮ ਉਗ ਪੈਂਦਾ, ਬਦਾਮ ਨੂੰ ਦੋਫਾੜ ਕਰੋ, ਨਹੀਂ ਉਗੇਗਾ, ਨਹੀਂ ਉਗਦਾ। ਕਣਕ ਉਗ ਪੈਂਦੀ ਹੈ, ਦਲੀਆ ਨਹੀਂ ਉਗਦਾ। ਕੋਈ ਵੀ ਬੀਜ ਦਾਲ ਕਰ ਦਈਏ, ਦੁਫਾੜ ਕਰ ਦਈਏ, ਨਹੀਂ ਉਗਦਾ। ਮਹਾਰਾਜ ਕਹਿੰਦੇ ਨੇ, ਇੱਕ ਤੇ ਬੰਦੇ ਕੋਲ ਬੀਜ ਨਹੀਂ ਹੈ, ਦੂਜਾ ਧਰਤੀ ਦੀ ਸਮਝ ਨਹੀਂ ਹੈ। ਧਰਤੀ ਕੀ ਹੈ? ਗੁਰੂ ਦਾ ਸ਼ਬਦ। ਪਾਠ ਕਰ ਰਹੇ ਸੀ, ਇਹ ਧਰਤੀ ਹੈ। ਆਸਾ ਦੀ ਵਾਰ ਦਾ ਤੁਸੀਂ ਕੀਰਤਨ ਕਰ ਰਹੇ ਸੀ, ਇਹ ਧਰਤੀ ਹੈ। ਵਾਹਿਗੁਰੂ ਵਾਹਿਗੁਰੂ ਜਪ ਰਹੇ, ਇਹ ਧਰਤੀ ਹੈ। ਪਰ ਧਰਤੀ ਕੀ ਕਰੇ? ਬੀਜ ਹੀ ਸਾਬਤ ਨਹੀਂ, ਬੀਜ ਦਾਲ ਹੈ। ਮਨ ਵਿੱਚ ਦੁਬਿਧਾ ਹੈ, ਮਨ ਦਾਲ ਹੈ, ਪਹਿਚਾਣ ਅੰਦਰ ਸ਼ਰਧਾ ਵੀ ਹੈ, ਸ਼ੱਕ ਵੀ ਹੈ। ਦਾਲ ਭਰੋਸਾ ਵੀ ਹੈ, ਮਨ ਇਨਕਾਰੀ ਵੀ ਹੈ। ਹਰ ਵਕਤ ਮਨੁੱਖ ਦਾ ਮਨ ਹਰ ਵਕਤ ਦੁਬਿਧਾ ਚ ਹੁੰਦਾ ਹੈ। ਸੰਕਲਪ ਦੇ ਮੁਕਾਬਲੇ ਤੇ ਵਿਕਲਪ ਹੁੰਦਾ ਹੈ। ਅੰਦਰ ਸ਼ਰਧਾ ਵੀ ਹੈ ਪਰ ਅੰਦਰ ਸ਼ੱਕ ਵੀ ਹੈ। ਸਾਰੀ ਜ਼ਿੰਦਗੀ ਸ਼ਰਧਾ ਤੇ ਸ਼ੱਕ ਦੇ ਵਿੱਚ ਲੰਘ ਜਾਂਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਮਨੁੱਖ ਦੀ ਧਾਰਮਿਕ ਤੌਰ ਤੇ ਉੱਨਤੀ ਨਹੀਂ ਆਉਂਦੀ। ਕਿਉਂ? ਦੇਖੋ, ਬੰਦਾ ਇੱਕ ਕਦਮ ਅੱਗੇ ਚਲੇ, ਇੱਕ ਪਿੱਛੇ, ਇੱਕ ਅੱਗੇ, ਇੱਕ ਪਿੱਛੇ, ਤੇ ਸਾਰਾ ਦਿਨ ਚੱਲਦਾ ਰਹੇ ਇਸ ਤਰ੍ਹਾਂ, ਕਿੱਥੇ ਪਹੁੰਚੇਗਾ? ਕਿਧਰੇ ਵੀ ਨਹੀਂ ਪਹੁੰਚੇਗਾ। ਇੱਕ ਅੰਦਾਜ਼ੇ ਦੇ ਮੁਤਾਬਕ ਮੈਨੂੰ 50 ਸਾਲ ਹੋਣ ਲੱਗੇ ਨੇ ਕਥਾ ਕਰਦਿਆਂ। ਮੈਂ ਕੁਝ ਸਰੋਤਿਆਂ ਨੂੰ ਜਾਣਦਾ, ਕਾਨਪੁਰ, ਦਿੱਲੀ, ਲਖਨਊ, ਬੰਬੇ, ਇੰਦੌਰ, ਕਿਉਂਕਿ ਇੱਥੇ ਮੇਰਾ ਕਦੀ ਨਾਗਾ ਨਹੀਂ ਪਿਆ, ਮੈਂ ਹਰ ਸਾਲ ਜਾਂਦਾ। ਉਹਨਾਂ ਨੂੰ ਮੈਂ ਦੇਖਦਾ, ਉਹਨਾਂ ਸਰੋਤਿਆਂ ਨੂੰ, ਮੇਰੀ ਤਰ੍ਹਾਂ ਹੁਣ ਉਹਨਾਂ ਦੇ ਵੀ ਦਾੜੇ ਚਿੱਟੇ ਹੋ ਗਏ, ਉਹ ਵੀ ਵਡੇਰੀ ਉਮਰ ਦੇ ਹੋ ਗਏ। ਪਰ ਮੈਂ ਦੇਖਦਾ 50 ਸਾਲ ਪਹਿਲੇ ਵੀ ਬੇਈਮਾਨ ਸਨ, ਅੱਜ ਵੀ ਬੇਈਮਾਨ। 50 ਸਾਲ ਪਹਿਲੇ ਵੀ ਝੂਠ ਬੋਲਦੇ ਸਨ, ਅੱਜ ਵੀ ਝੂਠ ਬੋਲਦੇ ਨੇ। 50 ਸਾਲ ਪਹਿਲੇ ਵੀ ਕ੍ਰੋਧੀ ਸਨ, ਅੱਜ ਵੀ ਕ੍ਰੋਧੀ ਨੇ। 50 ਸਾਲ ਪਹਿਲੇ ਵੀ ਮਹਾਲੋਭੀ ਸਨ, ਅੱਜ ਵੀ ਮਹਾਲੋਭੀ।
ਕਿਉਂ ਕਿ ਚਲੇ ਨਹੀਂ, ਬਹੁਤ ਚੱਲੇ ਨੇ, ਬੜਾ ਕੁਝ ਕੀਤਾ, ਪਰ ਚੱਲੇ ਇਸ ਤਰ੍ਹਾਂ ਨੇ, ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ, ਇੱਕ ਕਦਮ ਅੱਗੇ, ਇੱਕ ਕਦਮ ਪਿੱਛੇ। ਥੱਕੇ ਨੇ, ਟੁੱਟੇ ਵੀ ਨੇ, ਪਹੁੰਚੇ ਕਿਧਰੇ ਵੀ ਨਹੀਂ, ਕਿਧਰੇ ਵੀ ਨਹੀਂ।